ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਅੱਜ ਮੈਂ ਤੁਹਾਨੂੰ ਚਾਰ ਸੂਟ ਦਿਖਾਉਣ ਜਾ ਰਹੀ ਹਾਂ ਜੋ ਬਹੁਤ ਹੀ ਸੋਹਣੇ। ਪਹਿਲਾ ਸੂਟ ਹੈ ਜੋ ਆਪਾਂ ਰਸਟ ਕਲਰ ਦੇ ਉੱਪਰ, ਬਰਾਊਨ ਰਸਟ ਕਲਰ ਦੇ ਉੱਪਰ ਗੋਟਾ ਪੱਤੀ ਵਰਕ ਨਾਲ ਰੈਡੀ ਕੀਤਾ ਹੈ। ਇਹ ਜੋ ਤੁਸੀਂ ਇਹਦਾ ਫਰੰਟ ਦੇ ਉੱਪਰ ਕਲੀਆਂ ਦੇਖ ਰਹੇ ਹੋ, ਸਲੀਵਸ ਦੇ ਉੱਪਰ ਆਪਾਂ ਓਨਲੀ ਦਬਕਾ ਵਰਕ ਕੀਤਾ ਹੈ। ਦੇਖ ਰਹੇ ਹੋ, ਵਰਕ ਦੀ ਫਿਨਿਸ਼ਿੰਗ ਬਹੁਤ ਜ਼ਿਆਦਾ ਸੋਹਣੀ ਹੈ। ਅ, ਇਹਦਾ ਜੋ ਆਪਾਂ ਫਰੰਟ ਔਰ ਬੈਕ ਸੇਮ ਆਪਾਂ ਕਲੀਆਂ ਨਾਲ ਰੈਡੀ ਕੀਤਾ ਹੈ। ਇਸ ਤਰੀਕੇ ਨਾਲ ਆਪਾਂ ਇਹਨੂੰ ਬੈਕ ਤੋਂ ਵੀ ਰੈਡੀ ਕੀਤਾ ਸ- ਜੋ ਸੂਟ ਹੈ ਕਲੀਆਂ ਦੇ ਨਾਲ। ਅ, ਇਹਦਾ ਤੁਸੀਂ ਦੁਪੱਟਾ ਦੇਖ ਰਹੇ ਹੋ ਆਪਾਂ ਵਿਸਕੋਸ ਔਰਗੈਂਜ਼ਾ ਦਾ, ਔਰ ਬਾਟਮ ਆਪਾਂ ਇਹਦੀ ਜੋ ਪਲੇਨ ਹੀ ਰੱਖੀ ਹੈ, ਜਿਵੇਂ ਕਿ ਕਸਟਮਰ ਨੇ ਆਪਾਂ ਨੂੰ ਡਿਮਾਂਡ ਕੀਤੀ ਸੀ। ਇਸ ਤੋਂ ਜੋ ਨੈਕਸਟ ਸੂਟ ਹੈ ਜੀ, ਉਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਬਲੈਕ ਕਲਰ ਦਾ ਸੂਟ। ਬਹੁਤ ਹੀ ਜ਼ਿਆਦਾ ਸੋਹਣਾ ਮਸ਼ੀਨ ਵਰਕ ਨਾਲ ਆਪਾਂ ਇਹਨੂੰ ਰੈਡੀ ਕੀਤਾ ਹੈ। ਬਹੁਤ ਸੋਹਣੀ ਫਿਨਿਸ਼ਿੰਗ ਵਰਕ ਦੀ ਪੈਚ ਲਗਾ ਕੇ ਆਪਾਂ ਦਿੱਤੀ ਹੈ। ਫਰੰਟ ਔਰ ਬੈਕ ਇਹਦਾ ਆਪਾਂ ਸੇਮ ਬਣਾਇਆ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਸਲੀਵਸ ਦੇ ਉੱਪਰ ਬਹੁਤ ਸੋਹਣਾ ਵਰਕ ਕੀਤਾ ਗਿਆ ਹੈ। ਅਹ ਨਾਲ ਹੀ ਇਹਦੀ ਬਾਟਮ ਹੈ ਜੋ ਤੁਹਾਨੂੰ ਦਿਖਾ ਰਹੇ ਹਾਂ ਬਾਟਮ, ਔਰ ਦੁਪੱਟਾ ਫੁੱਲ ਹੈਵੀ, ਫੁੱਲ ਹੈਵੀ ਦੁਪੱਟਾ ਇਹਦਾ ਆਪਾਂ ਜੋ ਤੁਹਾਨੂੰ ਦਿਖਾਵਾਂਗੇ ਖੋਲ੍ਹ ਕੇ। ਫੁੱਲ ਹੈਵੀ ਦੁਪੱਟਾ ਰੈਡੀ ਕੀਤਾ ਹੈ ਜੀ। ਹਾਂ, ਇਸ ਤੋਂ ਜੋ ਅਗਲਾ ਸੂਟ ਹੈ ਉਹ ਆਪਾਂ ਹੈਂਡ ਵਰਕ ਦਾ, ਅਹ ਉਹਦਾ ਜੋ ਦੁਪੱਟਾ ਹੈ ਉਹ ਆਪਾਂ ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਔਰ ਔਰਗੈਂਜ਼ਾ ਫੈਬਰਿਕ ਦੇ ਉੱਪਰ ਹੀ ਇਹਦਾ ਆਪਾਂ ਜੋ ਸ਼ਰੱਗ ਹੈਂਡ ਵਰਕ ਦੇ ਨਾਲ ਰੈਡੀ ਕੀਤਾ ਹੈ। ਇਸ ਤਰੀਕੇ ਦੀ ਲੁੱਕ ਹੈ ਜੀ ਇਹਦੀ ਸ਼ਰੱਗ ਦੀ। ਬਹੁਤ ਹੀ ਸੋਹਣਾ ਜੋ ਸ਼ਰੱਗ ਰੈਡੀ ਹੋਇਆ। ਅਗਰ ਤੁਸੀਂ ਵੀ ਇਸ ਤਰੀਕੇ ਦੇ ਸੂਟ ਸਾਡੇ ਤੋਂ ਰੈਡੀ ਕਰਵਾਉਣੇ ਆ ਤਾਂ ਸਾਨੂੰ ਨੀਚੇ ਦਿੱਤੇ ਨੰਬਰ ਦੇ ਉੱਪਰ ਕਾਲ ਜਾਂ ਫਿਰ ਮੈਸੇਜ ਕਰਕੇ ਆਪਣੇ ਆਰਡਰ ਬੁੱਕ ਕਰਵਾ ਸਕਦੇ ਹੋ। ਹਾਂਜੀ, ਅਗਰ ਤੁਸੀਂ ਆਪਣਾ ਫੈਬਰਿਕ ਭੇਜ ਕੇ ਸਾਡੇ ਤੋਂ ਸੂਟ ਰੈਡੀ ਕਰਵਾਉਣਾ ਹੈ, ਤਾਂ ਤੁਸੀਂ ਉਸ ਤਰੀਕੇ ਨਾਲ ਵੀ ਆਪਣਾ ਫੈਬਰਿਕ ਭੇਜ ਕੇ ਵੀ ਸੂਟ ਰੈਡੀ ਕਰਵਾ ਸਕਦੇ ਹੋ। ਅਗਰ ਤੁਸੀਂ ਫੈਬਰਿਕ ਸਾਡੇ ਤੋਂ ਲੈਣਾ ਚਾਹੁੰਦੇ ਹੋ ਤਾਂ ਸਾਨੂੰ ਵੀ ਤੁਸੀਂ ਕਾਲ ਕਰਕੇ ਆਪਣਾ ਫੈਬਰਿਕ ਦੱਸ ਕੇ ਆਪਣੇ ਅਕੋਰਡਿੰਗ ਜੋ ਵੀ ਤੁਹਾਡੀ ਚੋਇਸ ਹੈ, ਕਰੇਪ ਹੈ ਜਾਂ ਫਿਰ ਜੋ ਵੀ ਤੁਸੀਂ ਔਰਗੈਂਜ਼ਾ ਦੇ ਉੱਪਰ ਸੂਟ ਰੈਡੀ ਕਰਵਾਉਣਾ ਹੈ, ਜਾਰਜਟ ਦੇ ਉੱਪਰ ਜਾਂ ਫਿਰ ਅ, ਕੋਈ ਵੀ ਨਵੇਂ ਫੈਬਰਿਕ ਦੇ ਉੱਪਰ, ਤਾਂ ਤੁਸੀਂ ਸਾਨੂੰ ਆਪਣਾ ਜੋ ਫੈਬਰਿਕ ਦੱਸ ਕੇ ਸੂਟ ਉਹਦੇ ਉੱਪਰ ਕਲਰ ਕੰਬੀਨੇਸ਼ਨ ਦੱਸ ਕੇ ਉਹਦੇ ਉੱਪਰ ਰੈਡੀ ਕਰਵਾ ਸਕਦੇ ਹੋ। ਇਹ ਜੋ ਆਪਾਂ ਲਾਸਟ ਪੀਸ ਹੈ, ਇਹ ਆਪਾਂ ਸਪੈਸ਼ਲ ਕਿਸੇ ਕਸਟਮਰ ਨੇ ਆਪਣੀ ਮਦਰ ਲਈ ਰੈਡੀ ਕਰਵਾਇਆ। ਬਹੁਤ ਹੀ ਜ਼ਿਆਦਾ ਹਿੱਟ ਡਿਜ਼ਾਈਨ ਜਾ ਰਿਹਾ। ਹਰ ਇੱਕ ਕਸਟਮਰ ਇਹਨੂੰ ਆਪਣੀ ਆਪਣੀ ਚੋਇਸ ਦੇ ਕਲਰ ਉੱਪਰ ਰੈਡੀ ਕਰਵਾ ਰਿਹਾ। ਅਹ ਤੁਸੀਂ ਵੀ ਆਪਣਾ ਆਰਡਰ ਦੱਸ ਕੇ, ਆਪਣਾ ਕਲਰ ਕੰਬੀਨੇਸ਼ਨ ਦੱਸ ਕੇ ਸਾਨੂੰ ਨੀਚੇ ਦਿੱਤੇ ਨੰਬਰ ਦੇ ਉੱਪਰ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰਵਾ ਸਕਦੇ ਹੋ। ਸਤਿ ਸ਼੍ਰੀ ਅਕਾਲ।